ਜੁੜੇ ਰਹੋ।
ਰਾਜੇ ਪੈ ਤੁਰ ਗਏ ਤੇ ਵੀਹ ਚੌਵੀ ਚ ਤੁਹਾਨੂੰ ਪਤਾ ਵੀ ਕਿਹਨੂੰ ਬਿਠਾਉਣਾ ਉੱਥੇ। ਫੈਸਲਾ ਤੁਸੀਂ ਕਰਨਾ, ਬਾਅਦ ਚ ਹੀ ਚੰਬਲ ਜਾਂਦੇ ਆ। ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਸਾਡੇ ਬਣਾਏ ਬਹਿੰਦੇ ਆ ਉੱਥੇ। ਥੋੜਾ ਜਿਹਾ ਘੇਰਿਆ ਕਰੋ, ਜਿਹੜਾ ਨਹੀਂ ਕੰਮ ਕਰਦਾ ਉਹਨੂੰ ਘੇਰਿਆ ਕਰੋ। ਹੂੰ ਤੁਸੀਂ ਕਹਿੰਦੇ ਹੋ ਟਿੰਡੀਆਂ ਲੈਣੀਆਂ, ਤੁਸੀਂ ਜਿਤਾ ਕੇ ਭੇਜਦੇ ਹੋ। ਲੀਡਰਾਂ ਦੀਆਂ ਰੈਲੀਆਂ 'ਚ ਮੰਤਰੀਆਂ ਦੇ ਸਾਹਮਣੇ ਤਾਂ ਗੁੱਸੇ ਜਿਹੜੇ ਨੂੰ ਨੌਕਰੀ ਜਾਂ ਕੋਈ ਹੋਰ ਤਕਲੀਫ ਆ, ਉਹ ਏਦਾਂ ਨਾਅਰੇ ਲਾਉਂਦੇ ਹੁੰਦੇ, ਮੇਰਾ ਤਾਂ ਭਰਾਵਾ ਕੋਈ ਕਸੂਰ ਨਹੀਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਇਹ ਸਿਰੜੀ ਮਿਹਨਤੀ ਲੋਕ, ਵਾਹ। ਇੱਕ ਵਾਰੀ ਜ਼ੋਰਦਾਰ ਤਾੜੀ ਆਪਣੇ ਆਪ ਦੇ ਲਈ ਤੇ ਉਸ ਤੋਂ ਬਾਅਦ ਪ੍ਰੋਗਰਾਮ ਦਾ ਆਗਾਜ਼ ਕਰੀਏ, ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਛੋਟੇ ਵੀਰ, ਬਹੁਤ ਮਿਹਰਬਾਨੀ ਹੈ, ਬਹੁਤ ਦੂਰੋਂ ਚੱਲ ਕੇ ਆਏ ਹਾਂ ਅਸੀਂ। ਇੱਥੇ ਕਣ ਕਣ ਦੇ ਵਿੱਚ ਵਾਹਿਗੁਰੂ ਹੈ, ਸਭ ਹੈ ਹੀ ਵਾਹਿਗੁਰੂ ਹੈ। ਚੜ੍ਹਦੀ ਕਲਾ ਇੱਥੇ, ਚੜ੍ਹਦੀ ਕਲਾ ਤੋਂ ਬਗੈਰ ਹੈ ਕੀ ਹੈ ਪੰਜਾਬ ਦੀ ਮਿੱਟੀ 'ਚ? ਹਾਂਜੀ, ਨਾਨਕ ਨਾਮ ਚੜ੍ਹਦੀ ਕਲਾ ਦੇ ਤੇਰੇ ਭਾਣੇ ਸਰਬੱਤ ਦਾ। ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਲੀਡਰਾਂ ਦੀਆਂ ਰੈਲੀਆਂ 'ਚ ਮੰਤਰੀਆਂ ਦੇ ਸਾਹਮਣੇ ਤਾਂ ਗੁੱਸੇ ਜਿਹੜੇ ਨੂੰ ਨੌਕਰੀ ਜਾਂ ਕੋਈ ਹੋਰ ਤਕਲੀਫ ਆ, ਉਹ ਏਦਾਂ ਨਾਅਰੇ ਲਾਉਂਦੇ ਹੁੰਦੇ, ਮੇਰਾ ਤਾਂ ਭਰਾਵਾ ਕੋਈ ਕਸੂਰ ਨਹੀਂ। ਮੈਂ ਤਾਂ ਬੱਤੀ ਵਰੇ ਹੋ ਗਏ ਚੰਗਾ ਗਾਉਣ ਦੀ ਕੋਸ਼ਿਸ਼ ਕੀਤੀ ਹੈ ਯਾਰ, ਹੈ ਇਸੇ ਕਰਕੇ ਮੈਂ ਲੀਡਰ, ਮੈਂ ਇਧਰਲੇ ਪਾਸੇ ਜਾਂਦਾ ਨਹੀਂ, ਮੈਨੂੰ ਪਤਾ ਆਹੀ ਕੁਝ ਹੁੰਦਾ। ਤੇ ਚਲੋ ਨਹੀਂ, ਮੁਹੱਬਤ ਬਹੁਤ ਪਿਆਰ ਯਾਰ, ਮੈਂ ਤਾਂ ਹੈਰਾਨ ਆ ਤੁਸੀਂ ਕਿੱਥੋਂ ਤੱਕ ਬੈਠੇ ਹੋ। ਤੇ ਥੋੜਾ ਬਹੁਤਾ ਵਕਤ ਘਰ ਵਾਲੀ ਲਈ ਕੱਢਿਆ ਕਰੋ, ਘਰ 'ਚ ਸੁੱਖ ਸ਼ਾਂਤੀ ਰਹਿੰਦੀ ਹੈ। ਹੈ ਜੀ। ਤੇ ਮੇਰੇ ਪਿਤਾ ਸਮਾਨ ਸਾਹਮਣੇ ਬੈਠੇ ਹੋ ਬਜ਼ੁਰਗੋ, ਸਭ ਤੋਂ ਵੱਡਾ ਤੋਹਫਾ ਜਿਹੜਾ ਅਸੀਂ ਕਿਸੇ ਨੂੰ ਦੇ ਸਕਦੇ ਹੋ ਆਪਦਾ ਸਮਾਂ। ਸਮੇਂ ਤੋਂ ਵੱਡਾ ਕੁਛ ਮਹਿੰਗਾ ਨਹੀਂ, ਤੇ ਇਹ ਸਮਾਂ ਹੀ ਹੱਥ ਨਹੀਂ ਆਉਂਦਾ ਬੰਦੇ ਦਾ, ਰਹੇ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਇਹ ਭੱਜਿਆ ਜਾਂਦਾ। ਸੋ ਜ਼ਿੰਦਗੀ ਮਾਣਿਆ ਕਰੋ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ, ਇਹ ਜਿਉਂਦਿਆਂ ਦੇ ਮੇਲੇ ਆ। ਇੱਕ ਵਾਰ ਫਿਰ ਤੁਹਾਡੇ ਨਾਲ ਮੇਲੇ ਹੋਏ ਨੇ, ਮੈਂ ਕਰਮਾਂ ਵਾਲਾ ਕਿ ਇੱਕ ਵਾਰ ਫਿਰ ਤੁਸੀਂ ਇੰਨੀ ਮੁਹੱਬਤ, ਇੰਨੇ ਪਿਆਰ ਨਾਲ ਸਭ ਨੇ ਇੱਥੇ ਬੁਲਾਇਆ ਜੀ। ਜਿਉਂਦੇ ਵਸਦੇ ਰਹੋ।
ਹੱਥ ਪਸਾਰਿਆਂ ਤੈਨੂੰ ਕੁਝ ਨਹੀਂ ਓ ਮਿਲਣਾ, ਤੇ ਕਾਹਨੂੰ ਅੰਨਿਆਂ ਵਾਂਗ ਟੋਵੇ। ਓਏ ਕਿਸੇ ਦਾ ਮਰ ਜੇ ਤੈਨੂੰ ਲੱਖ ਲੱਖ ਖੁਸ਼ੀਆਂ, ਪਰ ਸੱਜਣ ਓਏ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਤੇ ਸੱਜਣਾ ਵੀ ਮਰ ਜਾਣਾ। ਉਹ ਸ਼ਾਮਾਂ ਤੇ ਦਿਨ ਹੋਇਆ ਮੁਹੰਮਦ, ਤੇ ਇਹ ਓੜਕ ਨੂੰ ਡੁੱਬ ਜਾਣਾ। ਕਿਸੇ ਦਾ ਮਰ ਜੇ ਤੈਨੂੰ ਲੱਖ ਲੱਖ ਖੁਸ਼ੀਆਂ, ਤੇ ਤੇਰਾ ਆਪਣਾ ਮਰੇ ਤੇ ਤੂੰ ਰੋਵੇਂ। ਮਨਜ਼ੂਰ ਕਰੀ ਨਾ ਕੱਲ ਦਾ ਵਾਦਾ, ਤੇ ਖੌਰੇ ਕੱਲ ਨੂੰ ਤੂੰ ਨਾ ਹੋਵੇ। ਪਰ ਯਾਰ ਬਾਕੀਆਂ ਨੂੰ ਸੁਣੀ ਜਾਂਦਾ, ਤੁਹਾਡੇ ਕੰਨ ਤਾਂ ਨਹੀਂ ਸਾਫ਼ ਕਰਵਾਉਣ ਵਾਲੇ। ਚਲੋ, ਜ਼ਿੰਦਗੀ ਦਾ ਦੂਸਰੀ ਜਿਹੜੀ ਸਟੇਜ ਉਹ ਜਵਾਨੀ ਆ ਜੀ। ਬਾਅਦ 'ਚ ਤਾਂ ਬੰਦਾ ਗਿੱਟੇ ਗੋਡੇ ਸਾਂਭਦਾ ਰਹਿ ਜਾਂਦਾ, ਦਵਾਈ ਦਾ ਪਾਊਚ ਫਿਰ ਨਾਲ ਹੀ ਰੱਖਦਾ, ਪਤਾ ਨਹੀਂ ਕਦੋਂ ਕਿਹੜੀ ਗੋਲੀ ਦੀ ਲੋੜ ਪੈ ਜਾਏ। ਸ਼ਾਇਦ ਇਸੇ ਕਰਕੇ ਕਿਸੇ ਨੇ ਬਹੁਤ ਖੂਬਸੂਰਤ ਲਿਖਿਆ ਕਿ ਮੈਂ ਸਾਰੀ ਦੁਨੀਆ ਹੀ ਫਾਨੀ ਦੇਖੀ, ਮੈਂ ਇੱਥੇ ਸਭ ਦੀ ਆਉਣੀ ਜਾਣੀ ਦੇਖੀ, ਜੋ ਆ ਕੇ ਨਾ ਜਾਏ ਉਹ ਬੁਢਾਪਾ ਦੇਖਿਆ, ਤੇ ਜੋ ਜਾ ਕੇ ਨਾ ਆਏ ਉਹ ਜਵਾਨੀ ਦੇਖੀ। ਇਹ ਮੁੜਦੀ ਨਹੀਂ, ਲੱਖ ਖੁਰਾਕਾਂ ਖਾ ਲਈਏ। ਹਾਂਜੀ, ਬੰਦਾ ਕਿਤੇ ਨਾ ਕਿਤੇ ਫੜਿਆ ਹੀ ਜਾਂਦਾ। ਤੇ ਜ਼ਿੰਦਗੀ ਦਾ ਅਸਲ ਰੰਗ ਮੇਰੀਆਂ ਸਾਰੀਆਂ ਫਿਲਮਸ ਦੇ ਵਿੱਚ, ਮੈਂ ਸਾਰੇ ਗਾਣਿਆਂ 'ਚ ਅਕਸਰ ਮਾਂ ਬਾਪ ਦਾ, ਮਾਵਾਂ ਦਾ ਮੈਂ ਬਹੁਤ ਜ਼ਿਕਰ ਕਰਦਾ ਹੁੰਦਾ ਜੀ, ਕਿਉਂਕਿ ਸੱਚੀ ਦੁਨੀਆ ਦੇ ਵਿੱਚ ਮਾਂ ਬਾਪ ਦੀ ਸੇਵਾ ਇਦੋਂ ਵੱਡੀ ਕੋਈ ਸੇਵਾ ਨਹੀਂ ਜੀ। ਸੋ ਲੋਕਾਂ ਦੀ ਜ਼ਿੰਦਗੀ ਚੋਂ ਨਿਕਲੇ ਗੀਤ ਲੋਕ ਗੀਤ ਬਣ ਜਾਂਦੇ ਆ। ਲੋਕ ਗੀਤ ਵਰਗਾ ਗੀਤ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਦੀ ਕਲਮ ਤੇ ਇੱਕ ਇੱਕ ਸੱਚ ਜ਼ਿੰਦਗੀ ਦਾ। ਓਏ ਤਿੰਨ ਰੰਗ ਨਹੀਂ ਲੱਭਣੇ ਕਾਕਾ, ਹੁਸਨ, ਜਵਾਨੀ ਤੇ ਕਾਲ ਜਲੰਧਰ ਤੋਂ ਬੈਠੇ, Faridkot ਕਾਲ ਜਲੰਧਰ ਤੋਂ, ਕਿ ਉੱਥੋਂ ਆਉਂਦੀ ਹੈ ਕਾਲ? ਕਾਲ ਜਲੰਧਰ ਵੀ ਲਾ ਦਿੰਦੇ। ਪਰ ਪਹਿਲਾਂ ਮੇਰਾ ਜੀ ਕਰਦਾ ਵੀ ਤੁਹਾਨੂੰ ਮਿਰਜ਼ਾ ਸੁਣਾਵਾਂ ਇੱਕ ਵਾਰ ਯਾਰ। ਮਿਰਜ਼ੇ ਦਾ ਜਿਹੜਾ ਰੰਗ ਤੁਹਾਡੇ ਸਾਹਮਣੇ ਮਿਰਜ਼ੇ ਦੀ ਸਿਚੁਏਸ਼ਨ ਖੜੀ ਕਰਨੀ ਆ, ਥੋੜਾ ਜਿਹਾ ਬਸ ਧਿਆਨ ਮੇਰੇ ਵੱਲ ਰੱਖਿਓ। ਮਿਰਜ਼ੇ ਦੀ ਸਿਚੁਏਸ਼ਨ, ਜਦ ਤੀਰ ਤੋੜਤੇ ਸਾਹਿਬਾਂ ਨੇ, ਕੀ ਹੋਇਆ ਮਿਰਜ਼ੇ ਦੇ ਨਾਲ, ਜਿਨ੍ਹਾਂ ਨੂੰ ਸੁਣਦੇ ਅਸੀਂ ਉਡਾਰ ਹੋਏ, ਜਿੱਥੋਂ ਅਸੀਂ ਕਵੀਸ਼ਰੀ ਸਿੱਖੀ, ਰਣਜੀਤ ਸਿੰਘ ਸਿੱਧਵਾਂ, ਸਤਿੰਦਰਪਾਲ ਸਿੰਘ ਸਿੱਧਵਾਂ, ਅਜਿਤ ਫਾਕਨ ਮਾਮੂ ਜੀ ਹੋਰਾਂ ਦੇ ਮਿੱਤਰ ਤੇ ਮੇਰੇ ਉਸਤਾਦ ਸਮਾਨ ਸਰਦਾਰ ਸਤਿੰਦਰਪਾਲ ਸਿੰਘ ਸਿੱਧਵਾਂ। ਮੈਂ ਚਾਹੂੰਗਾ ਵੀ ਇੱਕ ਵਾਰੀ ਮਿਰਜ਼ੇ ਦੀ ਜ਼ਰਾ ਭੂਮਿਕਾ ਬੰਨਿਓ ਤੇ ਮੈਂ ਨਾਲ ਹੀ ਲਾਉਣਾ ਫਿਰ। ਜਦ ਤੀਰ ਤੋੜਤੇ ਸਾਹਿਬਾਂ ਨੇ, ਓਏ ਮਰਦਾ ਹੋਇਆ ਮਿਰਜ਼ਾ।
ਮਿਰਜ਼ਾ ਜਦੋਂ ਮਾਰਿਆ ਜਾਂਦਾ ਹੈ ਤਾਂ ਸਾਹਿਬਾਂ ਕਿਵੇਂ ਰੋ ਰੋ ਕੇ ਭਰਾਵਾਂ ਦੀਆਂ ਮਿੰਨਤਾਂ ਕਰਦੀ ਹੈ। ਤੁਹਾਡੇ ਕੰਮੇ ਆਣੀਓ ਰੂਬਰੂ ਹਰਭਜਨ ਮਾਨ ਤੁਹਾਡੇ ਲਈ ਮਿਰਜ਼ੇ ਨੂੰ ਬਿਲਕੁਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ, ਇਉਂ ਪੇਸ਼ ਕਰ ਰਿਹਾ ਬਈ।
ਘਰ ਨੂੰ ਨੇ ਸਾਂਭ ਲਿਆ, ਓਏ ਘਰ ਨੂੰ ਨੇ ਸਾਂਭ ਲਿਆ, ਤੇ ਤੁਰ ਗਈ ਧੀ ਝਾੜ ਕੇ ਪੱਲੇ, ਤੇ ਪੋਤੇ ਨੇ ਜਨਮ ਲਿਆ, ਤੇ ਬਾਬਾ ਸਿਵਿਆਂ ਦੇ ਵੱਲ ਚੱਲੇ, ਕਿਤੇ ਜ਼ੋਰ
ਮਕਾਨਾਂ ਦਾ, ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਤੇ ਮਕਲਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਰਫਤਾਰ ਜ਼ਮਾਨੇ ਦੀ ਤੇ ਕਰਿਆ ਤੇਜ਼ ਨਾ ਹੋਵੇ ਢਿੱਲੀ, ਤੇ ਕਈ ਰਾਜੇ ਬਹਿ ਤੁਰ ਗਏ।
ਬਹੁਤ ਅੱਛੇ।
ਤੇ ਵੀਹ ਚੌਵੀ ਚ ਤੁਹਾਨੂੰ ਪਤਾ ਵੀ ਕਿਹਨੂੰ ਬਿਠਾਉਣਾ ਉੱਥੇ, ਫੈਸਲਾ ਤੁਸੀਂ ਕਰਨਾ, ਬਾਅਦ ਚ ਹੀ ਚੰਬਲ ਜਾਂਦੇ ਆ। ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਸਾਡੇ ਬਣਾਏ ਬਹਿੰਦੇ ਆ ਉੱਥੇ। ਥੋੜਾ ਜਿਹਾ ਘੇਰਿਆ ਕਰੋ, ਜਿਹੜਾ ਨਹੀਂ ਕੰਮ ਕਰਦਾ ਉਹਨੂੰ ਘੇਰਿਆ ਕਰੋ। ਹੂੰ ਤੁਸੀਂ ਕਹਿੰਦੇ ਹੋ ਟਿੰਡੀਆਂ ਲੈਣੀਆਂ, ਤੁਸੀਂ ਜਿਤਾ ਕੇ ਭੇਜਦੇ ਹੋ। ਰਫਤਾਰ ਜ਼ਮਾਨੇ ਦੀ ਓਏ ਕਰਿਆ ਤੇਜ਼ ਨਾ ਹੋਵੇ ਢਿੱਲੀ, ਤੇ ਕਈ ਰਾਜੇ ਬਹਿ ਤੁਰ ਗਏ, ਤੇ ਉੱਥੇ ਦੀ ਉੱਥੇ ਹੈ ਦਿੱਲੀ।
ਉਹ ਗਏ ਲੁੱਟ ਵਿਚਾਰੀ ਨੂੰ, ਗਏ ਲੁੱਟ ਵਿਚਾਰੀ ਨੂੰ, ਨਾਦਰ ਸ਼ਾਹ ਵਰਗੇ ਕਰ ਧਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਇੰਨਾ ਤੁਹਾਡੇ ਨਾਲ ਪਿਆਰ ਹੈ ਯਾਰ, ਤੇ ਤੁਸੀਂ ਇੰਨਾ ਪਿਆਰ ਵਾਪਸ ਭੇਜ ਰਹੇ ਹੋ, ਮੇਰਾ ਸੱਚੀ ਜੀ ਕਰਦਾ ਵੀ ਮੈਂ ਟੱਪ ਕੇ ਆ ਜਾਵਾਂਗੇ। ਸੱਚੀ ਇੰਨੇ ਚੰਗੇ ਸਰੋਤੇ ਹੋਣ, ਫਿਰ ਵਿੱਚ ਕੁਝ ਵੀ ਨਹੀਂ ਚਾਹੀਦਾ, ਸਰੋਤੇ ਸਾਹਮਣੇ ਆਏ ਬੈਠੇ ਹੋਣ।